Fazilka Samachar ਵੈਬ ਟੀਵੀ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਯੁੱਧ ਨਸ਼ਿਆਂ ਵਿਰੁੱਧਅੰਜਾਮ ਤੱਕ ਪਹੁੰਚੇਗੀ ਲੜਾਈ, ਨਸ਼ਿਆਂ ਦਾ ਹੋਵੇਗਾ ਸਮੂਲ ਨਾਸ਼-ਲਾਲਜੀਤ ਸਿੰਘ ਭੁੱਲਰ। ਟਰਾਂਸਪੋਰਟ ਮੰਤਰੀ ਵੱਲੋਂ ਫਾਜ਼ਿਲਕਾ ਜ਼ਿਲ੍ਹੇ ਦਾ ਦੌਰਾ, ਸਮੂਹ ਵਿਭਾਗਾਂ ਨੂੰ ਜਨਤਕ ਭਾਗੀਦਾਰੀ ਨਾਲ ਇਸ ਅਭਿਆਨ ਵਿੱਚ ਤਨਦੇਹੀ ਨਾਲ ਲੱਗਣ ਦੇ ਨਿਰਦੇਸ਼। ਚੰਗਾ ਕੰਮ ਕਰਨ ਵਾਲੇ ਪੰਚਾਇਤਾਂ ਦਾ ਹੋਵੇਗਾ ਸਨਮਾਨ। ਹੁਣ ਖਬਰ ਵਿਸਤਾਰ ਨਾਲ। ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਵਿੱਢੇ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਬਣੀ ਸਬ ਕਮੇਟੀ ਦੇ ਮੈਂਬਰ ਟਰਾਂਸਪੋਰਟ ਮੰਤਰੀ ਸਰਦਾਰ ਲਾਲਜੀਤ ਸਿੰਘ ਭੁੱਲਰ ਨੇ ਆਖਿਆ ਕਿ ਨਸ਼ਿਆਂ ਖਿਲਾਫ ਪੰਜਾਬ ਸਰਕਾਰ ਵਿੱਢੀ ਗਈ ਲੜਾਈ ਨੂੰ ਅੰਜਾਮ ਤੱਕ ਪਹੁੰਚਾਏਗੀ। ਉਨ੍ਹਾਂ ਕਿਹਾ ਕਿ ਨਸ਼ਾ ਮੁਕਤ ਤੇ ਰੰਗਲਾ ਪੰਜਾਬ ਸਿਰਜਣਾ ਸਾਡੀ ਸਭ ਦੀ ਸਾਂਝੀ ਜ਼ਿੰਮੇਵਾਰੀ ਹੈ ਅਤੇ ਸਮਾਜਿਕ ਭਾਗੀਦਾਰੀ ਨਾਲ ਅਸੀਂ ਇਸ ਟੀਚੇ ਨੂੰ ਪ੍ਰਾਪਤ ਕਰਾਂਗੇ। ਕੈਬਨਿਟ ਮੰਤਰੀ ਸ਼੍ਰੀ ਲਾਲਜੀਤ ਸਿੰਘ ਭੁੱਲਰ ਨੇ ਵਿਖੇ ਵੱਖ-ਵੱਖ ਵਿਭਾਗਾਂ ਦੇ ਅਧਿਕਾਰੀਆਂ ਨਾਲ ਬੈਠਕ ਕਰਕੇ ਨਿਰਦੇਸ਼ ਦਿੱਤੇ ਕਿ ਨਸ਼ਿਆਂ ਖਿਲਾਫ ਹਰੇਕ ਵਿਭਾਗ ਆਪਣੀ ਬਣਦੀ ਭੂਮਿਕਾ ਤਨਦੇਹੀ ਨਾਲ ਨਿਭਾਏ। ਉਨ੍ਹਾਂ ਕਿਹਾ ਕਿ ਨਸ਼ੇ ਤਸਕਰੀ ਨਾਲ ਨਜਾਇਜ਼ ਪ੍ਰਾਪਰਟੀਆਂ ਬਣਾਉਣ ਵਾਲਿਆਂ ਦੀਆਂ ਜਾਇਦਾਦਾਂ ਸੀਜ਼ ਕੀਤੀਆਂ ਜਾ ਰਹੀਆਂ ਹਨ ਅਤੇ ਜੇ ਕਿਸੇ ਨੇ ਕੋਈ ਨਜਾਇਜ਼ ਉਸਾਰੀ ਕੀਤੀ ਹੈ ਤਾਂ ਉਸ ਨੂੰ ਵੀ ਢਾਹਿਆ ਜਾ ਰਿਹਾ ਹੈ। ਉਨ੍ਹਾਂ ਨੇ ਕਿਹਾ ਕਿ ਇਸ ਮੁਹਿੰਮ ਵਿੱਚ ਸਰਪੰਚਾਂ ਅਤੇ ਨਗਰ ਕੌਂਸਲਾਂ ਦੀ ਭੂਮਿਕਾ ਮਹੱਤਵਪੂਰਨ ਹੈ ਅਤੇ ਉਹ ਪਿੰਡਾਂ ਵਿੱਚ ਗ੍ਰਾਮ ਸਭਾ ਦੇ ਇਜਲਾਸ ਬੁਲਾ ਕੇ ਨਸ਼ੇ ਦੇ ਸਮਗਲਰਾਂ ਦਾ ਬਾਈਕਾਟ ਕਰਨ ਅਤੇ ਇਹ ਵੀ ਮਤੇ ਪਾਏ ਜਾਣ ਕਿ ਜੇਕਰ ਕੋਈ ਨਸ਼ੇ ਤਸਕਰਾਂ ਤਸਕਰ ਦੀ ਜ਼ਮਾਨਤ ਵੀ ਦੇਵੇਗਾ ਤਾਂ ਉਸ ਦਾ ਬਾਈਕਾਟ ਕੀਤਾ ਜਾਵੇਗਾ।
ਭਗਵੰਤ ਸਿੰਘ ਮਾਨ ਜੀ ਨੇ ਆਰੰਭੀ ਆ ਯੁੱਧ ਨਸ਼ਿਆਂ ਵਿਰੁੱਧ, ਉਹਨੂੰ ਅਹ, ਨੇਪਰੇ ਚਾੜ੍ਹਨ ਲਈ ਅਸੀਂ ਦਿਨ ਰਾਤ ਲੱਗੇ ਆ ਤੇ ਹਰ ਜ਼ਿਲ੍ਹੇ ਦੇ ਵਿੱਚ ਜਾ ਕੇ ਮੀਟਿੰਗਾਂ ਕਰ ਰਹੇ ਆ, ਅਫਸਰਾਂ ਦੇ ਨਾਲ, ਆਪਦੇ ਚੇਅਰਮੈਨ ਸਾਹਿਬਾਨਾਂ ਨਾਲ, ਸਰਪੰਚਾਂ ਨਾਲ ਰਾਬਤਾ ਕਰਕੇ ਕਿ ਇਹਨੂੰ ਕੋਹੜ ਨੂੰ ਆਪਾਂ ਮੁੱਢੋਂ ਖਤਮ ਕਰਨਾ ਆ। ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਜੀ ਦਾ ਜਿਹੜਾ ਮੇਨ ਏਜੰਡਾ ਹੈ, ਮੁੱਖ ਮਕਸਦ ਹੈ ਕਿ ਮੈਂ ਆਪਣਾ ਪੰਜਾਬ ਮੁੜ ਤੋਂ ਰੰਗਲਾ ਪੰਜਾਬ ਬਣਾਉਣਾ ਆ। ਉਸ ਜਿਹੜੇ ਸੁਪਨਿਆਂ ਦਾ ਸਾਡਾ ਪੰਜਾਬ ਆ, ਉਹਨੂੰ ਬੂਰ ਪੈਂਦਾ ਦਿਖ ਰਿਹਾ। ਅੱਜ ਜਿਹੜੇ ਹੁਣ ਕਾਰਵਾਈਆਂ ਹੋ ਰਹੀਆਂ ਸਮਗਲਰਾਂ ਤੇ ਪਿਛਲੇ ਅੱਠਾਂ ਸੱਤਾਂ ਦਿਨਾਂ ਤੋਂ, ਉਹਦੇ ਨਾਲ ਲੋਕ ਪੋਜ਼ਿਟਿਵ ਨੇ, ਲੋਕ ਖੁਸ਼ ਨੇ ਤੇ ਸਰਕਾਰ ਦੀ ਤੇ ਪੁਲਿਸ ਪ੍ਰਸ਼ਾਸਨ ਦੀ, ਅਫਸਰਾਂ ਦੀ, ਸਾਰਿਆਂ ਦੀ ਲੋਕਾਂ ਦੇ ਮਨਾਂ ਦੇ ਵਿੱਚ ਜਿਹੜੀ ਛਵੀ ਆ ਉਹ ਪੋਜ਼ਿਟਿਵ ਗਈ ਆ। ਲੋਕ ਕੀ ਚਾਹੁੰਦੇ ਆ? ਲੋਕ ਚਾਹੁੰਦੇ ਆ ਸਾਡਾ ਮਾਲ ਤੇ ਜਾਨ ਉਹ ਸੁਰੱਖਿਅਤ ਰਵੇ ਤੇ ਜਿਹੜੇ ਗਲਤ ਅਨਸਰ ਨੇ, ਗੈਂਗਸਟਰ, ਸਮਗਲਰ ਜਾਂ ਵਿਰੋਧੀ ਜਿਹੜੇ ਗਲਤ ਕੰਮ ਕਰਦੇ ਆ, ਗਲਤ ਅਨਸਰ, ਉਹਨਾਂ ਨੂੰ ਪੁਲਿਸ ਕਾਰਵਾਈਆਂ ਕਰਕੇ ਜੇਲ੍ਹਾਂ ਦੇ ਪਿੱਛੇ ਭੇਜੇ ਤੇ ਉਹ ਕਾਰਵਾਈਆਂ ਹੋ ਰਹੀਆਂ। ਜਿਹੜੇ ਸਮਗਲਰ ਨੇ ਉਹਨਾਂ ਦੀਆਂ ਪ੍ਰਾਪਰਟੀਆਂ ਜਿਹੜੀਆਂ ਉਹ ਕੇਸਾਂ ਦੇ ਵਿੱਚ ਅਟੈਚ ਹੋ ਰਹੀਆਂ ਨੇ ਜਿਨ੍ਹਾਂ ਨੇ ਗਲਤ ਤਰੀਕੇ ਨਾਲ ਘਰ ਬਣਾਏ ਆ, ਉਹਨਾਂ ਦੇ ਘਰਾਂ ਤੇ ਪੀਲਾ ਪੰਜਾ ਚੱਲ ਰਿਹਾ। ਉਹਦੇ ਤੋਂ ਵੀ ਜਿਹੜੇ ਲੋਕ ਨੇ ਉਹਨਾਂ ਮਹੱਲਿਆਂ ਦੇ, ਪਿੰਡਾਂ ਦੇ, ਵਾਰਡਾਂ ਦੇ, ਉਹ ਲੋਕ ਵੀ ਇਹ ਕਿਤੇ ਨਾ ਕਿਤੇ ਮਨ ਦੇ ਵਿੱਚ ਧਰਵਾਸਾ, ਆਪਣੇ ਆਪ 'ਚ ਧੀਰਜ ਮਹਿਸੂਸ ਕਰਦੇ ਪਏ ਆ ਵੀ ਇਹ ਭਾਵੇਂ ਕਾਰਵਾਈ ਹੁਣ ਹੋਈ ਆ, ਪਰ ਚੰਗੀ ਗੱਲ ਹੋਈ ਆ, ਸਰਕਾਰ ਨੇ ਸਟੈਪ ਚੁੱਕਿਆ ਤੇ ਉਹਨਾਂ ਲੋਕਾਂ ਤੇ ਜਿਨ੍ਹਾਂ ਨੇ ਸਾਡੇ ਪੰਜਾਬ ਦਾ ਬੇੜਾ ਗਰਕ ਕੀਤਾ, ਜਿਨ੍ਹਾਂ ਨੇ ਸਾਡੇ ਪੰਜਾਬ ਦੀ ਨੌਜਵਾਨੀ ਨੂੰ ਕੁਰਾਹੇ ਪਾਇਆ, ਸਾਡੇ ਪੰਜਾਬ ਦੀਆਂ ਜੜ੍ਹਾਂ ਖੋਖਲੀਆਂ ਕੀਤੀਆਂ, ਉਹਨਾਂ ਲੋਕਾਂ ਤੇ ਕਾਰਵਾਈਆਂ ਹੋ ਰਹੀਆਂ। ਤੇ ਮੈਂ ਬੇਨਤੀ ਕਰੂੰਗਾ ਜਿੰਨੇ ਵੀ ਸਾਡੇ ਪਿੰਡਾਂ ਦੇ ਸਰਪੰਚ ਸਾਹਿਬਾਨ ਨੇ, ਉਹਨਾਂ ਨੂੰ ਬੇਨਤੀ ਕਰੂੰਗਾ ਕਿ ਤੁਸੀਂ ਆਪਣੇ ਪਿੰਡਾਂ ਦੇ ਵਿੱਚ ਐਮਐਲਏ ਸਾਹਿਬਾਨਾਂ ਨੂੰ ਵੀ ਬੇਨਤੀ ਵੀ ਸਰਪੰਚਾਂ ਨੂੰ ਬੇਨਤੀ ਕਰੋ, ਆਪਦੇ ਪਿੰਡਾਂ ਦੇ ਵਿੱਚ ਮਤੇ ਪਾਉਣ, ਗ੍ਰਾਮ ਸਭਾ ਦੇ ਇਜਲਾਸ ਸੱਦ ਕੇ ਸਾਰਾ ਪਿੰਡ ਉੱਤੇ ਸੱਦਿਆ ਜਾਵੇ, ਸਾਰੇ ਪਿੰਡ ਦੇ ਮਤੇ ਤੇ ਸਾਈਨ ਹੋਣ। ਜਿਹੜਾ ਸਮਗਲਰ ਆ ਉਹਦਾ ਤੇ ਪਿੰਡ ਨਾਲ ਜਿਹੜਾ ਵਰਤੋਂ ਭਾਜੀ ਆ, ਵਿਆਹ ਸ਼ਾਦੀ ਆ, ਜਨਮ ਮਰਨ ਤੇ ਉਹ ਸਾਰਾ ਕੁਝ ਬੰਦ ਹੋਵੇ। ਨਾਲ ਜਿਹੜਾ ਵਿਅਕਤੀ ਪਿੰਡ ਦੇ ਵਿੱਚੋਂ ਆਪਦੀ ਜ਼ਮੀਨ ਦੇ ਨੰਬਰ ਜਾਂ ਆਪਦੇ ਘਰ ਦੇ ਨੰਬਰ ਲਵਾ ਕੇ ਜ਼ਮਾਨਤ ਦੇਣ ਜਾਂਦਾ, ਜਾਂ ਜਿਹੜਾ ਨੰਬਰਦਾਰ ਜਾਂ ਕੋਈ ਮੈਂਬਰ ਪੰਚਾਇਤ ਜਾਂ ਕੋਈ ਹੋਰ ਵਿਅਕਤੀ ਜ਼ਮਾਨਤੀਆ ਬਣ ਕੇ ਜਾਂਦਾ ਜਾਂ ਕੋਈ ਕਾਉਂਸਲਰ ਜ਼ਮਾਨਤੀਆ ਬਣ ਕੇ ਜਾਂਦਾ, ਉਹਨਾਂ ਦਾ ਵੀ ਸਮਾਜਿਕ, ਧਾਰਮਿਕ ਤੇ ਹਰ ਜਗ੍ਹਾ ਤੋਂ ਬਾਈਕਾਟ ਹੋਵੇ, ਪਿੰਡ ਨਾਲ ਹੁੱਕਾ ਪਾਣੀ ਬੰਦ ਹੋਵੇ, ਸ਼ਹਿਰ ਨਾਲ ਹੁੱਕਾ ਪਾਣੀ ਬੰਦ ਹੋਵੇ। ਜਦੋਂ ਇਹੋ ਜਿਹੇ ਮਤੇ ਪੈਣਗੇ ਤੇ ਜਿਹੜੇ ਲੋਕ ਜ਼ਮਾਨਤਾਂ ਦੇਣ ਜਾਂਦੇ ਉਹ ਵੀ ਰੁਕ ਜਾਣਗੇ ਵੀ ਇਹ ਯਾਰ ਸਮਾਜ। ਉਹ ਜਦੋਂ ਇੱਕ ਬੰਦੇ ਦੀ ਜ਼ਮਾਨਤ ਦੇਣ ਚੱਲ ਜਾਂਦਾ ਪਿੰਡ ਚੋਂ ਬੰਦਾ, ਦੂਜਾ ਕਹਿੰਦਾ ਯਾਰ ਉਹ ਵੀ ਗਿਆ, ਚੱਲ ਮੈਂ ਵੀ ਤੁਰ ਪੈਂਦਾ। ਜਦੋਂ ਇਹੋ ਜਿਹੇ ਮਤੇ ਪੈਣਗੇ ਤੇ ਲੋਕਾਂ ਦੇ ਮਨ 'ਚ ਕਿਤੇ ਨਾ ਕਿਤੇ ਇਹ ਗੱਲ ਜਾਊਗੀ ਵੀ ਇਹਨਾਂ ਗਲਤ ਲੋਕਾਂ ਕਰਕੇ ਸਾਡੇ ਵਿਰੁੱਧ ਵੀ ਮਤੇ ਪੈਂਦੇ ਆ, ਤੇ ਆਪੇ ਲੋਕ ਹਟਣਗੇ। ਤੇ ਮੈਨੂੰ ਉਮੀਦ ਆ ਵੀ ਜੇ ਇਹ ਕੰਮ ਨੇਪਰੇ ਚੜ੍ਹ ਜੇ ਤੇ ਮੈਨੂੰ ਨਹੀਂ ਲੱਗਦਾ ਵੀ ਇੱਕ ਮਹੀਨੇ ਤੋਂ ਦੋ ਮਹੀਨੇ ਜਾਂ ਦੋ ਮਹੀਨਿਆਂ ਤੋਂ ਤੀਜਾ ਮਹੀਨਾ ਕੋਈ ਆਪਾਂ ਨੂੰ ਸਮਗਲਰ ਇਹੋ ਜਿਹਾ ਲੱਭੂਗਾ ਵੀ ਜਿਹਨੂੰ ਇਹ ਡਰ ਨਾ ਹੋਵੇ, ਕਿਉਂਕਿ ਹਰ ਬੰਦੇ ਨੂੰ ਇਹ ਡਰ ਹੁੰਦਾ ਕਿ ਜਿਹੜੀ ਪ੍ਰਾਪਰਟੀ ਆ, ਕਿਉਂਕਿ ਸਰਕਾਰ ਪ੍ਰਾਪਰਟੀਆਂ ਅਟੈਚ ਕਰ ਰਹੀ ਆ। ਨਾਲ ਹੀ ਡੀ ਸਾਹਿਬ ਨੂੰ ਕਹਿ ਦਿੱਤਾ ਕਿ ਥੱਲੇ ਜਿਹੜੇ ਪਟਵਾਰੀ ਆ ਜਾਂ ਬੀਡੀਪੀਓ ਆ ਜਾਂ ਨਗਰ ਕੌਂਸਲ ਆ, ਕਾਰਪੋਰੇਸ਼ਨ ਆ, ਉਹਦੇ ਅਧਿਕਾਰੀ ਨੇ ਜਿਹੜੇ, ਉਹਨਾਂ ਨੂੰ ਇਹ ਪੱਕੇ ਨੋਟਿਸ ਕੱਢ ਦਿਓ ਕਿ ਜੇ ਪੁਲਿਸ ਡਿਪਾਰਟਮੈਂਟ ਜਿਹਦੇ ਤੇ ਐਫ ਆਈ ਆਰ ਦਰਜ ਹੁੰਦੀ ਆ ਉਹਦਾ ਲੈਂਡ ਰਿਕਾਰਡ ਮੰਗਦੀ ਆ, ਉਹਦੀ ਜਾਇਦਾਦ ਦਾ ਰਿਕਾਰਡ ਮੰਗਦੀ ਆ, ਤੇ ਉਹ ਰਿਕਾਰਡ ਚੌਵੀ ਘੰਟਿਆਂ ਦੇ ਵਿੱਚ ਪਟਵਾਰੀ, ਕਾਰਪੋਰੇਸ਼ਨ ਦੇ ਅਧਿਕਾਰੀ, ਨਗਰ ਕੌਂਸਲ ਦੇ ਅਧਿਕਾਰੀ, ਬੀਡੀਪੀਓ ਦਫ਼ਤਰ ਉਸੇ ਵੇਲੇ ਪੁਲਿਸ ਨੂੰ ਮੁਹੱਈਆ ਕਰਾਉਣ, ਤਾਂ ਜੋ ਜਿਹੜੇ ਸਮਗਲਰ ਉਹਨਾਂ ਦੀਆਂ ਪ੍ਰਾਪਰਟੀਆਂ ਅਟੈਚ ਹੋ ਕੇ ਉਹਨਾਂ ਦੀ ਨਿਲਾਮੀ ਹੋ ਸਕੇ, ਕੁਰਕ ਹੋਣ। ਤੇ ਵੇਖੋ, ਜਦੋਂ ਬੰਦਾ ਕੋਈ ਵੀ ਗਲਤ ਕੰਮ ਕਰਦਾ ਉਹ ਜਾਇਦਾਦ ਬਣਾਉਂਦਾ, ਤੇ ਜਦੋਂ ਉਹਦੀ ਜਾਇਦਾਦ ਅਟੈਚ ਹੋ ਗਈ, ਪ੍ਰਾਪਰਟੀ ਅਟੈਚ ਹੋ ਗਈ, ਤੇ ਉਸ ਪਾਸੇ ਨੂੰ ਲੋਕ ਜਾਣ ਤੋਂ ਕੰਨੀ ਕਤਰਾਉਣਗੇ। ਤੇ ਨਾਲ ਜਦੋਂ ਇਹੋ ਜਿਹੇ ਮਤੇ ਪੈ ਗਏ ਵੀ ਤੁਹਾਡੀ ਕਿਸੇ ਨੇ ਨਾ ਨੰਬਰਦਾਰ ਨੇ ਗਵਾਹੀ ਪਾਉਣੀ ਆ, ਨਾ ਕਿਸੇ ਜ਼ਮਾਨਤ ਕੇ ਜ਼ਮਾਨਤ ਦੇਣੀ ਆ, ਜਦੋਂ ਇਹੋ ਜਿਹੇ ਮਤੇ ਪੈ ਗਏ ਤੇ ਮੈਨੂੰ ਨਹੀਂ ਲੱਗਦਾ ਵੀ ਕੋਈ ਭਾਵੇਂ ਜਿੱਡਾ ਮਰਜ਼ੀ ਬਦਮਾਸ਼ ਹੋਵੇ, ਜਿੱਡਾ ਮਰਜ਼ੀ ਵੱਡਾ ਸਮਗਲਰ ਹੋਵੇ, ਉਹ ਜਦੋਂ ਅਗਲੇ ਨੂੰ ਪਤਾ ਹੋਣਾ ਮੇਰੇ ਪਿੱਛੇ ਕਿਸੇ ਨੇ ਕੇਸ ਨਹੀਂ ਲੜਨਾ, ਮੇਰੇ ਪਿੱਛੇ ਨਹੀਂ ਕਿਸੇ ਨੇ ਆਉਣਾ, ਤੇ ਉਹ ਵੀ ਆਪੇ ਆਪ ਦੇ ਸਿੱਧੇ ਰਾਹ ਤੇ ਪੈ ਜਾਊਗਾ। ਤੇ ਇਹ ਉਹ ਯੁੱਧ ਆ, ਇਹ ਉਹ ਜੰਗ ਆ, ਜਿਵੇਂ ਅੱਤਵਾਦ ਨੂੰ ਸਾਰੇ ਪੰਜਾਬ ਦੇ ਲੋਕਾਂ ਨੇ, ਭੈਣਾਂ ਭਰਾਵਾਂ ਨੇ ਰਲ ਮਿਲ ਕੇ ਬੰਦ ਕੀਤਾ ਸੀ, ਅੱਤਵਾਦ ਨੂੰ ਖਤਮ ਕੀਤਾ ਸੀ, ਉਹ ਯੁੱਧ ਨੂੰ ਜਿੱਤਿਆ ਸੀ। ਉਸੇ ਤਰ੍ਹਾਂ ਇਹ ਯੁੱਧ ਵੀ ਸਾਰੇ ਪੰਜਾਬੀਆਂ ਨੂੰ ਇਕਮੁੱਠ ਹੋਣਾ ਪੈਣਾ। ਸਰਕਾਰ, ਪੁਲਿਸ, ਪ੍ਰਸ਼ਾਸਨ ਉਹ ਸਾਰਾ ਪੱਬਾਂ ਭਾਰ ਆ ਇਹ ਜ਼ਹਿਰ ਨੂੰ ਬੰਦ ਕਰਨ ਲਈ, ਪਰ ਥੱਲਿਓਂ ਗਰਾਊਂਡ ਤੋਂ ਲੋਕਾਂ ਨੂੰ ਵੀ ਸਾਥ ਦੇਣਾ ਪੈਣਾ, ਲੋਕਾਂ ਨੂੰ ਹੰਭਲਾ ਮਾਰਨਾ ਪੈਣਾ ਤੇ ਇਹ ਜਿਹੜਾ ਜ਼ਹਿਰ ਆ, ਇਹ ਲੋਕ ਸੰਗਤ ਦੀ ਆਵਾਜ਼ ਬਣ ਕੇ, ਲੋਕ ਆਵਾਜ਼ ਬਣ ਕੇ ਇਹ ਜ਼ਹਿਰ ਬੰਦ ਹੋਣਾ। ਬਿਲਕੁਲ ਅਫਸਰ ਸਾਹਿਬਾਨਾਂ ਨੂੰ ਅੱਜ ਤਾਕੀਦ ਕੀਤੀ ਆ ਕਿ ਜਿਹੜਾ ਮੈਡੀਕਲ ਨਸ਼ਾ ਆ ਜਾਂ ਜਿਹੜੀ ਗੈਰ ਕਾਨੂੰਨੀ ਸ਼ਰਾਬ ਬਣਦੀ ਆ, ਉਹਦੇ ਤੇ ਵੀ ਸ਼ਿਕੰਜਾ ਕੱਸਿਆ ਜਾਵੇ ਤੇ ਸਖਤ ਤੋਂ ਸਖਤ ਇਹਨਾਂ ਤੇ ਪਰਚੇ ਦਰਜ ਕੀਤੇ ਜਾਣ। ਧਾਰਾਵਾਂ ਜਿਹੜੀਆਂ ਉਹ ਕੋਈ ਮਾੜੀਆਂ ਨਾ ਲਾਈਆਂ ਜਾਣ, ਜਿੰਨੀਆਂ ਵੀ ਸਖਤ ਧਾਰਾਵਾਂ ਲਾਈਆਂ ਜਾ ਸਕਦੀਆਂ। ਉਹ ਕਈ ਨਾ ਕਈ ਐਸਐਚਓ ਸਾਹਿਬਾਨ ਕਹਿ ਦੇਣਗੇ ਵੀ ਬਕੂਆ ਦੂਜੇ ਐਸਐਚਓ ਦਾ ਬਣਦਾ। ਇੱਥੋਂ ਤੱਕ ਵੀ ਕਹਿਤਾ ਕਿ ਐਸਐਸਪੀ ਜ਼ਿਲ੍ਹੇ ਦਾ ਇੱਕ ਆ, ਡੀਐਸਪੀ ਡਿਵੀਜ਼ਨ ਦਾ ਇੱਕ ਆ, ਉਹ ਤੁਸੀਂ ਆਪਸ ਵਿੱਚ ਵੇਖੋ ਵੀ ਬਕੂਆ ਕਿਹਦਾ ਬਣਦਾ। ਜਿਹੜਾ ਕੋਈ ਗਲਤ ਅਨਸਰ ਆ, ਸਮਗਲਰ ਆ, ਗੈਂਗਸਟਰ ਆ ਜਾਂ ਕੋਈ ਸਮਾਜ ਵਿਰੋਧੀ ਅਨਸਰ ਆ ਜਾਂ ਚੋਰ ਆ, ਜਿਹਦੇ ਤੇ ਬਣਦੀ ਕਾਰਵਾਈ, ਉਹਦਾ ਵੈਰੀਫਾਈ ਕਰਕੇ ਉੱਤੇ ਸਖਤ ਤੋਂ ਸਖਤ ਕਾਰਵਾਈ ਕਰੋ। ਵੇਖੋ, ਜਿਹੜਾ ਸਮਾਜ ਦੇ ਵਿਰੁੱਧ ਹੈ ਨਾ, ਉਹ ਨਾ ਕਿਸੇ ਪੋਲੀਟੀਸ਼ੀਅਨ ਦਾ ਸਕਾ, ਨਾ ਉਹ ਕਿਸੇ ਆਪਦੀ ਮਿਹਨਤ ਕਰਨ ਵਾਲੇ ਇਨਸਾਨ ਦਾ ਸਕਾ ਆ, ਨਾ ਉਹ ਕਿਸੇ ਅਫਸਰ ਦਾ ਸਕਾ ਆ ਤੇ ਨਾ ਉਹ ਕਿਸੇ ਪੁਲਿਸ ਅਫਸਰ ਦਾ ਸਕਾ। ਇਸ ਕਰਕੇ ਜਿਹੜੇ ਸਮਾਜ ਵਿਰੋਧੀ ਅਨਸਰ ਆ, ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕਰਕੇ ਉਹਨਾਂ ਨੂੰ ਜੇਲ੍ਹਾਂ ਪਿੱਛੇ ਭੇਜਿਆ ਜਾਊਗਾ। ਤੇ ਵੇਖੋ, ਜਦੋਂ ਜੇਲ੍ਹਾਂ ਪਿੱਛੇ ਜਾਣਗੇ ਤੇ ਪਿੱਛੇ ਜ਼ਮਾਨਤਾਂ ਦੇਣ ਵਾਲੇ, ਪਿੱਛੇ ਗਵਾਹੀਆਂ ਦੇਣ ਵਾਲੇ ਬੰਦੇ ਨਾ ਗਏ, ਤਾਂ ਮੈਨੂੰ ਲੱਗਦਾ ਵੀ ਇਹ ਜਿਹੜਾ ਕੋਹੜ ਆ, ਇਹ ਕੋਹੜ ਜੜ੍ਹ ਤੋਂ ਪੁੱਟਿਆ ਜਾਊ।
ਫਾਜ਼ਿਲ।